ਪੂਰੀਆਂ ਕਰ ਸਕੀਏ, ਇਹਦੀ ਸਾਫ਼ ਸਫਾਈ ਵੀ ਰੱਖ ਸਕੀਏ, ਇੱਥੇ ਪੀਣ ਵਾਲਾ ਪਾਣੀ ਵੀ ਚੰਗਾ ਹੋ ਸਕੇ। ਆਹ ਗਲੀਆਂ ਨਾਲੀਆਂ ਦਾ ਜਿਹੜਾ ਕੋਈ ਅਹ, ਜਿਸ ਤਰ੍ਹਾਂ ਦੇ ਹਾਲਾਤ ਬਣੇ, ਉਹਨਾਂ ਤੋਂ ਬਚਣ ਦੇ ਲਈ ਅਸੀਂ ਰਲ ਮਿਲ ਕੇ ਇਹਦੇ ਲਈ ਕੰਮ ਕਰੀਏ। ਸੀਵਰ ਦਾ ਸਿਸਟਮ ਜਿਹੜਾ ਖਰਾਬ, ਕਿਉਂਕਿ ਬਹੁਤ ਲੰਮੇ ਸਾਲਾਂ ਤੋਂ ਇਹ ਬਣੀਆਂ ਹੋਈਆਂ ਚੀਜ਼ਾਂ, ਜਦੋਂ ਕਦੇ ਥੋੜੀ ਲੋੜ ਸੀ, ਆਬਾਦੀ ਵੀ ਗਾਂਹ ਵੱਧ ਜਾਂਦੀ ਹੈ, ਉਸ 'ਚ ਐਕਸਟੈਂਸ਼ਨ ਕਰਨੀ, ਉਹਦੀ ਹੋਰ ਰੈਨੋਵੇਟ ਕਰਨਾ, ਜੋ ਵੀ ਹੈ ਲੋੜਾਂ, ਉਹ ਤੁਹਾਡੀ ਕਾਰਪੋਰੇਸ਼ਨ ਤੇ ਸਰਕਾਰ ਰਲ ਮਿਲ ਕੇ ਕਰ ਸਕਦੀ ਹੈ। ਕਈ ਵਾਰੀ ਅਸੀਂ ਉੱਤੇ ਸਰਕਾਰ ਹੋਰ ਬਣਾ ਕੇ ਤੇ ਥੱਲੇ ਨੁਮਾਇੰਦਾ ਹੋਰ ਬਣਾ ਲੈਂਦੇ ਹਾਂ, ਉਹਦੇ ਵਿੱਚ ਥੋੜੇ ਜਿਹੇ ਅੜਿੱਕੇ ਲੱਗਦੇ ਰਹਿੰਦੇ ਆ। ਜੇ ਕਾਰਪੋਰੇਸ਼ਨ ਕੋਈ ਮਤਾ ਪਾਸ ਕਰ ਦਿੰਦੀ, ਸਰਕਾਰ ਨੇ ਉਹਦੇ ਤੇ ਉਹੀ ਹੈ ਤੇ ਉਸ ਵੇਲੇ ਉਹ ਕਾਰਪੋਰੇਸ਼ਨ ਨੇ ਉਹਦੇ ਨਾਲ ਹੁੰਗਾਰਾ ਭਰਦੀ, ਉਹ ਗੱਲਾਂ ਲੋਕਾਂ ਨੂੰ ਤਕਲੀਫਾਂ ਵੱਲ ਲਿਜਾਈਆਂ ਜਾਂਦੀਆਂ। ਸੋ ਤੁਸੀਂ ਇਹਨਾਂ ਤਕਲੀਫਾਂ ਤੋਂ ਬਚਣ ਲਈ ਫੈਸਲਾ ਹੀ ਆਪ ਵੱਡਾ ਕਰ ਲੈਣਾ। ਝਾੜੂ ਦਾ ਨਿਸ਼ਾਨ ਹੈ। ਅਸੀਂ ਪਚਾਸੀ ਵਾਰਡਾਂ ਤੇ ਹੀ ਚੋਣ ਲੜ ਰਹੇ ਹਾਂ। ਸਾਰੇ ਤਾਂ ਇਹ ਬੇਨਤੀ ਹੈ ਅੰਮ੍ਰਿਤਸਰ ਸਾਹਿਬ ਦੇ ਲੋਕਾਂ ਨੂੰ, ਇਸ ਵਾਰਡ ਦੇ ਸਾਰੇ ਸਤਿਕਾਰਯੋਗ ਭੈਣ ਭਰਾਵਾਂ ਨੂੰ, ਤੁਸੀਂ ਤਾਂ ਆਏ ਹੋ, ਮੈਂ ਤੁਹਾਨੂੰ ਇਹ ਵੀ ਬੇਨਤੀ ਕਰੂੰਗਾ, ਇਹੀ ਸੁਨੇਹਾ ਜੇ ਤੁਸੀਂ ਘਰਾਂ ਵਿੱਚ ਸਾਡੀਆਂ ਭੈਣਾਂ, ਮਾਵਾਂ, ਵੱਡੇ ਬਜ਼ੁਰਗ ਜਿਹੜੇ ਬੈਠੇ ਉੱਥੋਂ ਤੱਕ ਵੀ ਪਹੁੰਚਾਓਗੇ ਤਾਂ ਜ਼ਰੂਰ ਵੱਡੀ ਸਫਲਤਾ ਹੋਊਗੀ। ਅ, ਬੀਬੀ ਬਲ- ਅ, ਕੁਲਜੀਤ ਕੌਰ ਜੀ, ਚੋਣ ਨਿਸ਼ਾਨ ਝਾੜੂ ਆ, ਨੂੰ ਆਪਾਂ ਇੱਥੋਂ ਦਾ ਸਾਡੀ ਕਾਰਪੋਰੇਸ਼ਨ ਦਾ ਮੈਂਬਰ ਬਣਾਉਣਾ। ਇੰਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਵਾਨ ਕਰਿਓ। ਸਾਰਿਆਂ ਦਾ ਧੰਨਵਾਦ ਨਾਲ ਬੇਨਤੀ ਹੈ, ਪਵਿੱਤਰ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੋਈ ਕਸਰ ਨਹੀਂ ਛੱਡੀ ਜਾਊਗੀ, ਪਰ ਤੁਹਾਡਾ ਆਸਰਾ ਤੇ ਤੁਹਾਡੀ ਲੋੜ ਹੈ। ਚਾਹੇ ਮੈਂ ਮੰਤਰੀ ਹੈ, ਚਾਹੇ ਮੁੱਖ ਮੰਤਰੀ ਸਾਹਿਬ ਆਏ ਹੈ, ਸਾ- ਅਸੀਂ ਸਾਡਾ ਅਕੀਦਾ ਬਹੁਤ ਵੱਡਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਦੇਵੀ ਆ, ਇਹਦੇ ਲਈ ਅਸੀਂ ਕੁਝ ਕਰ ਸਕਦੇ ਹੋਈਏ ਤਾਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਾਂਗੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਬਹੁਤ ਹੀ ਜਲਦੀ ਇੱਕੀ ਤਰੀਕ ਨੂੰ ਇਹ ਸ਼ੁਭ ਸਮਾਚਾਰ ਵੀ ਆਪ ਨੂੰ ਪ੍ਰਾਪਤ ਹੋਏਗਾ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਦੋਵੇਂ ਹੱਥ ਖੜੇ ਕਰਕੇ ਸਾਰੇ ਜਿੰਨੇ ਵੀ ਆਪਾਂ ਖਲੋਤੇ ਆ, ਬੈਠੇ ਆ, ਦੋਵੇਂ ਹੱਥ ਖੜੇ ਕਰਕੇ ਆਪਾਂ ਵਿਸ਼ਵਾਸ ਦਵਾਈਏ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਨੂੰ ਘਰ ਘਰ ਤੱਕ ਪਹੁੰਚਾਵਾਂਗੇ। ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਧੰਨਵਾਦ।